ਨਰੂਲਾ ਜੀ, ਗੱਲ ਸੁਣ ਇੱਕ ਮੇਰੀ, ਸਾਰੀਆਂ ਚੀਜ਼ਾਂ ਖੋਲ੍ਹ ਕੇ। ਤੂੰ ਧਾਰਮਿਕ ਬੰਦਾ, ਧਾਰਮਿਕ ਬੰਦੇ ਨੂੰ ਗੱਲ ਜੱਚਦੀ ਨਹੀਂ ਸੀ, ਕਿਉਂਕਿ ਧਾਰਮਿਕ ਬੰਦੇ ਸਰਵ ਧਰਮਾਂ ਦੀ ਗੱਲ ਕਰਦੇ ਹੁੰਦੇ ਨੇ। ਜਿਸ ਧਰਮ 'ਚ ਤੂੰ ਹੈਗਾ, ਤੂੰ ਉਹਦੀ ਗੱਲ ਕਰਨੀ ਹੈ ਤੇ ਉਹ ਧਰਮ ਦੀ ਜਿਹੜੀ ਗੱਲ ਤੂੰ ਰੱਖੀ ਹੈ, ਬਖੂਬੀ ਰੱਖੀ ਹੈ। ਸ਼ਾਇਦ ਸਾਡੇ ਪੰਜਾਬੀਆਂ ਨੂੰ, ਸਾਡੇ ਹਿੰਦੂ ਸਿੱਖਾਂ ਨੂੰ ਹੁਣ ਤੇਰੇ ਇਸ ਬਿਆਨ ਤੋਂ ਬਾਅਦ ਗੱਲ ਸਮਝ ਆ ਜੇ ਵੀ ਅਸੀਂ ਆਪਣੇ ਘਰ 'ਚ ਪੱਕੇ ਰਹਿਣਾ। ਮੇਰੀ ਆਪਣੀ ਹੋਸ਼ ਹਵਾਸ ਦੇ ਵਿੱਚ ਅਸੀਂ ਪੰਜਾਬ ਦੇ ਅਜਿਹੇ ਘਰ ਬਹੁਤ ਦੇਖਿਆ, ਬੜਾ ਸਮਾਂ ਦੇਖਿਆ ਵੀ ਜੇ ਸਾਡੇ ਕਿਸੇ ਗੁਆਂਢ 'ਚ ਮੌਤ ਹੋ ਜਾਂਦੀ ਸੀ ਤੇ ਆਪਣੇ ਘਰ ਦੇ ਵਿੱਚ ਜਿੱਡਾ ਮਰਜ਼ੀ ਪ੍ਰੋਗਰਾਮ ਹੋਏ, ਢੋਲਕੀ ਛੈਣਾ ਨਹੀਂ ਵੱਜਦਾ। ਇਹ ਧਰਮ ਸਾਡੇ ਭਾਰਤ ਦਾ ਧਰਮ ਨਹੀਂ, ਇਸ ਗੱਲ ਤੋਂ ਕੋਈ ਗੁਰੇਜ਼ ਨਹੀਂ ਕੀਤਾ ਜਾ ਸਕਦਾ, ਨਾ ਕੋਈ ਬੰਦਾ ਇੱਥੇ ਕਿੰਤੂ ਪਰੰਤੂ ਕਰ ਸਕਦਾ। ਇਹ ਭਾਰਤੀ ਧਰਮ ਨਹੀਂ, ਈਸਾਈ ਜਿਹੜਾ ਧਰਮ ਹੈ, ਈਸਾਈ ਮਿਸ਼ਨਰੀ ਹੈ, ਇਹ ਸਾਡੀ। ਉਹਨਾਂ ਦਾ ਦੇਖੋ ਇੰਡੀਆ ਦੀ ਸੱਭਿਅਤਾ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ
ਉਹਨਾਂ ਲੋਕਾਂ ਨੂੰ 0% ਵੀ ਸਾਡੇ ਵਿਚਾਰਾਂ ਦੀ, ਸਾਡੇ ਵਕਾਰਾਂ ਦੀ ਤੇ ਸਾਡਾ ਜਿਹੜਾ ਕਲਚਰ ਹੈ, ਜਿਹਨੂੰ ਕਲਚਰ ਕਹਿੰਦੇ ਆ, ਲਿਟਰੇਚਰ ਕਹਿੰਦੇ ਆ, ਉਹਦੀ ਨੌਲੇਜ ਨਹੀਂ।
ਹੂੰ ਜੀ ਹੂੰ
ਡੋਲੀ ਵਾਪਸ ਆ ਜਾਂਦੀ ਤਾਂ ਵੀ ਬਾਜਾ ਨਹੀਂ ਸੀ ਵਜਾਉਂਦੇ, ਹੀਜੜਿਆਂ ਤੱਕ ਵਧਾਈ ਨਹੀਂ ਸੀ ਦਿੰਦੇ ਲੋਕ। ਇਹ ਕਹਿੰਦੇ ਸੀ ਵੀ ਨੱਚਣਗੇ, ਵਧਾਈ ਲੈਣ ਆਏ ਨੇ ਤੇ ਨਾਲ ਦਾ ਗੁਆਂਢੀ ਗੁੱਸਾ ਮਨਾਏਗਾ ਵੀ ਉਹਦੇ ਘਰ ਮਰਗਤ ਹੋਈ ਹੈ।
ਧਰਮ ਦਾ ਪ੍ਰਚਾਰਕ ਇਸ ਤਰੀਕੇ ਨਾਲ ਦੂਸਰੇ ਧਰਮ ਦੇ ਅਗੇਂਸਟ ਜਾ ਕੇ ਇਹ ਮਤਲਬ ਉਦਾਹਰਨ ਦੇਣ ਲੱਗਿਆ ਹੋਵੇ ਤੇ ਇਸ ਹੇਠਲੇ ਪੱਧਰ ਦੀ ਉਦਾਹਰਨ ਦੇਵੇ, ਤੇ ਫਿਰ ਜਿਹੜੇ ਉਹਦੇ ਅਨੁਯਾਈ ਹੋਣਗੇ ਫਿਰ ਉਹਨਾਂ ਤੋਂ ਆਪਾਂ ਕੀ ਉਮੀਦ ਕਰ ਸਕਦੇ ਹਾਂ?
ਕਈ ਪਾਸਟਰ ਇਸ ਤਰ੍ਹਾਂ ਦੇ ਨੇ ਜਿਹੜੇ ਪੰਜਾਬੀਆਂ ਦੇ ਗੋਤ ਲਾਉਣ ਲੱਗ ਗਏ, ਪੰਜਾਬੀਆਂ ਦੇ ਗੋਤ ਲਾਉਣ। ਇਸ ਗੱਲ ਦਾ ਵਿਰੋਧ ਵੀ ਹੋਣਾ ਚਾਹੀਦਾ ਪੱਤਰਕਾਰ ਸਾਹਿਬ, ਬਿਲਕੁਲ ਨਹੀਂ ਲਾਣੇ ਚਾਹੀਦੇ, ਕਿਉਂਕਿ ਜਦੋਂ ਉਹ ਮਸੀਹ ਬਣ ਗਏ ਤਾਂ ਉਹ ਆਪਣੇ ਨਾਂ ਦੇ ਮਗਰ ਮਸੀਹ ਲਾਉਣ।
ਨਹੀਂ ਲਾਉਣਾ ਚਾਹੀਦਾ।
ਇਹ ਜਿਹੜੇ ਪਾਸਟਰ ਨਰੂਲੇ ਨੇ ਇਹ ਹਰਕਤ ਕੀਤੀ ਹੈ, ਇਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਪੰਜਾਬ ਸਰਕਾਰ ਨੂੰ ਆਪੇ ਕਰ ਦੇਣੀ ਚਾਹੀਦੀ ਹੈ।
ਪਾਸਟਰ ਅੰਕੁਰ ਨਰੂਲਾ ਦੇ ਵੱਲੋਂ ਇੱਕ ਵਿਵਾਦਤ ਬਿਆਨ ਦਿੱਤਾ ਗਿਆ ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਤੇ ਲਗਾਤਾਰ ਕਾਫੀ ਵਾਇਰਲ ਹੋ ਰਿਹਾ। ਵੱਖ-ਵੱਖ ਸਮਾਜ ਜਾਂ ਫਿਰ ਵੱਖ-ਵੱਖ ਧਰਮਾਂ ਦੇ ਵੱਲੋਂ ਇਸ ਦੇ ਪ੍ਰਤੀਕਰਮ ਵੀ ਆ ਰਹੇ ਨੇ। ਇਸ ਵੇਲੇ ਹਿੰਦੂ ਤਖਤ ਕੀ ਸੋਚ ਰਿਹਾ ਅੰਕੁਰ ਨਰੂਲਾ ਦੇ ਇਸ ਬਿਆਨ ਨੂੰ ਲੈ ਕੇ? ਸਾਡੇ ਨਾਲ ਹਿੰਦੂ ਤਖਤ ਦੇ ਮੁਖੀ ਬ੍ਰਹਮਾਨੰਦ ਗਿਰੀ ਜੀ ਨੇ। ਬਹੁਤ ਬਹੁਤ ਸਵਾਗਤ ਹੈ ਜੀ।
ਜੈ ਮਾਈ, ਜੈ ਮਹਾਕਾਲ ਜੀ।
ਜਿਸ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਅੰਕੁਰ ਨਰੂਲਾ ਹੋਰਾਂ ਦੇ ਵੱਲੋਂ ਪਹਿਲਾਂ ਤੇ ਵੀ ਕਾਫੀ ਜ਼ਿਆਦਾ ਇਸ ਤਰੀਕੇ ਦੇ ਨਾਲ ਵਿਵਾਦਿਤ ਬਿਆਨ ਦਿੱਤੇ ਗਏ ਨੇ, ਖਾਸ ਕਰਕੇ ਸ਼ਹੀਦੀ ਜੋੜ ਮੇਲ ਦੇ ਸਬੰਧ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਕਸਰ ਹੀ ਹੁੰਦਾ ਹੈ ਕਿ ਕ੍ਰਿਸਮਸ ਇਸ ਤਰੀਕੇ ਨਾਲ ਨਾ ਮਨਾਈ ਜਾਵੇ, ਸ਼ਾਂਤਮਈ ਤਰੀਕੇ ਨਾਲ ਵੀ ਮਨਾਈ ਜਾ ਸਕਦੀ ਹੈ। ਅੰਕੁਰ ਨਰੂਲਾ ਨੇ ਜਿਸ ਹਿਸਾਬ ਦੇ ਨਾਲ ਕੰਪੈਰੀਜ਼ਨ ਕੀਤਾ ਹੈ ਕਿ ਇੱਕ ਘਰ ਦੇ ਵਿੱਚ ਕੋਈ ਮਰ ਗਿਆ, ਦੂਸਰੇ ਘਰ ਦੇ ਵਿੱਚ ਕੋਈ ਬਾਰਾਤ ਹੈ, ਉਹਨੂੰ ਕਿਵੇਂ ਕਿਸ ਤਰੀਕੇ ਦੇ ਨਾਲ ਕਿਸ ਹੇਠਲੇ ਪੱਧਰ ਦੇ ਇਹ ਬਿਆਨ ਤੁਸੀਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਮੈਂ ਇਹ ਜਿਹੜੀ ਆਪਾਂ ਇੱਥੇ ਗੱਲ ਕਰਨੀ ਹੈ ਮੈਂ ਇਹਦਾ ਮੋਰਲ ਜਿਹੜੀ ਆਈਡੀ ਹੈ ਉਹ ਆਪਣੇ ਸ਼ਬਦਾਂ 'ਚ ਬਿਆਨ ਕਰਦਾ ਵੀ ਅੰਕੁਰ ਨਰੂਲਾ ਦਾ ਜਿਹੜਾ ਬਿਆਨ ਹੈ ਉਹਦੀ ਕਰੜੇ ਸ਼ਬਦਾਂ 'ਚ ਨਿਖੇਧੀ ਤੇ ਨਿੰਦਿਆ ਕਰਦਾ।
ਜੀ,
ਦੂਸਰੀ ਗੱਲ, ਮੈਂ ਹਮੇਸ਼ਾ ਇੱਕ ਗੱਲ ਤੇ ਤਵੱਜੋ ਕਰਦਾ ਆਇਆ, ਹਮੇਸ਼ਾ ਇੱਕ ਗੱਲ ਤੇ ਜ਼ੋਰ ਦਿੰਦਾ ਆਇਆ। ਗੱਦੀ ਤਾਂ ਮੈਂ 2 ਸਾਲ ਤੋਂ ਬੈਠਾ ਸ਼੍ਰੀ ਹਿੰਦੂ ਤਖ਼ਤ ਦੀ ਤੇ।
ਜੀ।
ਮੇਰੇ ਤੋਂ ਪਹਿਲਾਂ ਮੇਰੇ ਗੁਰੂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਇਸ ਗੱਦੀ ਤੇ ਵਿਰਾਜਮਾਨ ਸੀ।
ਜੀ।
ਮੈਂ ਉਹਨਾਂ ਦਾ OSD ਤੇ ਆਲ ਇੰਡੀਆ ਪ੍ਰਧਾਨ ਹੋਣ ਦੇ ਨਾਤੇ ਬੋਲਦਾ ਰਹਿੰਦਾ ਸੀ।
ਹੂੰ
ਕਾਰਨ ਹੈ ਜਿਹਦੇ ਮੈਂ ਇਸ ਕਮਿਊਨਿਟੀ ਦੇ ਉਹਦੇ ਬੋਲਦਾ ਸੀ ਤੇ ਲੋਕੀ ਕਹਿੰਦੇ ਸੀ ਵੀ ਇਹ ਕ੍ਰਿਸਚਨਾਂ ਦੇ ਖਿਲਾਫ ਬੋਲਦਾ।
ਹੂੰ
ਗੱਲ ਇਹ ਆ, ਇਸ ਗੱਲ ਦੇ ਇਹਦੇ ਬਿਆਨ ਨੇ ਨਰੂਲੇ ਦੇ ਨੇ ਇਹ ਗੱਲ ਸਿੱਧ ਕਰਤੀ। ਵੈਸੇ ਤਾਂ ਇਹਦੇ ਨਾਂ ਦੇ ਮਗਰ ਨਰੂਲਾ ਲੱਗਦਾ, ਪੰਜਾਬੀ ਹੈ, ਇਹਨੂੰ ਸਾਡੇ ਪੰਜਾਬ ਦੀ ਸੱਭਿਅਤਾ ਦਾ ਪਤਾ ਹੋਣਾ ਚਾਹੀਦਾ, ਪਰ ਜਿਸ ਧਰਮ ਨਾਲ ਇਹਦਾ ਸੰਬੰਧ ਹੈ ਉਹਨਾਂ ਦਾ ਦੇਖੋ ਇੰਡੀਆ ਦੀ ਸੱਭਿਅਤਾ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ
ਉਹਨਾਂ ਲੋਕਾਂ ਨੂੰ 0% ਵੀ ਸਾਡੇ ਵਿਚਾਰਾਂ ਦੀ, ਸਾਡੇ ਵਕਾਰਾਂ ਦੀ ਤੇ ਸਾਡਾ ਜਿਹੜਾ ਕਲਚਰ ਹੈ, ਜਿਹਨੂੰ ਕਲਚਰ ਕਹਿੰਦੇ ਆ, ਲਿਟਰੇਚਰ ਕਹਿੰਦੇ ਆ, ਉਹਦੀ ਨੌਲੇਜ ਨਹੀਂ।
ਹੂੰ ਜੀ, ਹੂੰ ਹੂੰ ਪਰ ਲੋਕ ਤਾਂ ਬਾਬਾ ਜੀ ਸਾਡੇ ਹੀ ਗਏ ਨੇ ਉੱਧਰ, ਸਾਡੇ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਲੈ ਕੇ ਗਏ।
ਦੇਖੋ, ਹੈਗਾ ਤਾਂ ਇਹ ਵੀ ਸਾਡਾ ਹੀ ਹੈ, ਪੰਜਾਬੀ ਹੈ, ਠੀਕ ਹੈ, ਪਰ ਉਹਦੇ ਕਹਿਣ ਤੇ ਦੱਸਣ ਦੇ ਮੁਤਾਬਕ, ਕਿਉਂਕਿ ਲੋਕਾਂ ਦਾ ਜਿਹੜਾ ਦਿਮਾਗ ਹੈ, ਜਿਹੜਾ ਧਰਮ ਹੈ, ਉਹਦੇ 'ਚ ਜਾ ਕੇ ਉਹ ਜਿਹਾ ਹੋ ਜਾਂਦਾ।
ਬਿਲਕੁਲ। ਹੂੰ
ਇਹ ਧਰਮ ਸਾਡੇ ਭਾਰਤ ਦਾ ਧਰਮ ਨਹੀਂ, ਇਸ ਗੱਲ ਤੋਂ ਕੋਈ ਗੁਰੇਜ਼ ਨਹੀਂ ਕੀਤਾ ਜਾ ਸਕਦਾ, ਨਾ ਕੋਈ ਬੰਦਾ ਇੱਥੇ ਕਿੰਤੂ ਪਰੰਤੂ ਕਰ ਸਕਦਾ।
ਬਿਲਕੁਲ।
ਇਹ ਭਾਰਤੀ ਧਰਮ ਨਹੀਂ। ਈਸਾਈ ਜਿਹੜਾ ਧਰਮ ਹੈ, ਈਸਾਈ ਮਿਸ਼ਨਰੀ ਹੈ, ਇਹ ਸਾਡੀ ਨਹੀਂ।
ਹੂੰ
ਸਾਡੇ ਦਾ ਧਰਮ ਹੈ ਜਿਹੜੇ ਉਹ ਬੜੇ ਕਲੀਅਰ ਕੱਟ ਹੈ।
ਹਿੰਦੁਸਤਾਨ ਦੇ ਨੇੜੇ ਨੇੜੇ ਵੀ ਐਸਾ ਹੈ ਹੀ ਨਹੀਂ ਸੀ, ਜਾਂ ਮੁਸਲਿਮ ਧਰਮ ਸੀ ਜਾਂ ਹਿੰਦੂ ਸੀ, ਇਹੀ ਚੱਲਦੇ ਆ ਰਿਹਾ ਜੀ।
ਨਹੀਂ, ਆਮ ਕੰਟਰੀਆਂ 'ਚ ਵੀ ਨਹੀਂ ਸੀ। ਹਾਂ, ਜੇ ਆਪਾਂ ਏਸ਼ੀਆ ਦੀ ਗੱਲ ਕਰ ਲਈ ਤਾਂ ਏਸ਼ੀਆ ਦੇ ਵਿੱਚ ਵੀ ਸਾਰੇ 'ਚ ਜਾਂ ਇਸਲਾਮਿਕ ਲੋਕ ਸੀ ਤੇ ਜਾਂ ਹਿੰਦੂ ਲੋਕ ਸੀ।
ਹੂੰ ਹੂੰ ਹੂੰ
ਦੂਸਰੀ ਗੱਲ, ਜਦੋਂ ਉਹਨੇ ਗੱਲ ਕੀਤੀ ਹੈ ਵੀ ਜੇ ਇੱਕ ਘਰ 'ਚ ਵਿਆਹ ਹੋਏ ਦੂਜੇ ਘਰ 'ਚ ਮਰਗਤ ਹੋਏ, ਮੈਂ ਉਹਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਨਰੂਲਾ ਜੀ ਗੱਲ ਸੁਣ ਇੱਕ ਮੇਰੀ, ਸਾਰੀਆਂ ਚੀਜ਼ਾਂ ਖੋਲ੍ਹ ਕੇ ਹਰੇਕ ਚੀਜ਼, ਤੂੰ ਧਾਰਮਿਕ ਬੰਦਾ, ਧਾਰਮਿਕ ਬੰਦੇ ਨੂੰ ਗੱਲ ਜੱਚਦੀ ਨਹੀਂ ਸੀ, ਕਿਉਂਕਿ ਧਾਰਮਿਕ ਬੰਦੇ ਸਰਵ ਧਰਮਾਂ ਦੀ ਗੱਲ ਕਰਦੇ ਹੁੰਦੇ ਨੇ। ਪੰਜਾਬ ਦੀ ਸੱਭਿਅਤਾ ਦੀ ਗੱਲ ਦੱਸਦਾ, ਪੰਜਾਬੀ ਹੋਣ ਦੇ ਨਾਤੇ, ਪੰਜਾਬੀ ਹਿੰਦੂ ਹੋਣ ਦੇ ਨਾਤੇ ਗੱਲ ਦੱਸਦਾ ਵੀ ਜਿਹੜੇ ਸਾਡੇ ਪਿੰਡਾਂ 'ਚ ਕਿਸੇ ਦੀ ਮੌਤ ਹੋ ਜਾਂਦੀ ਹੈ ਨਾ, ਤੂੰ ਕਿਹਾ ਵੀ ਦੂਜੇ ਘਰ ਘੋੜੀ ਚੜ੍ਹਦਾ ਅਗਲਾ, ਵਾਜੇ ਵੱਜਦੇ ਆ, ਵਿਆਹ ਹੁੰਦਾ, ਇਹ ਸਾਡੀ ਸੱਭਿਅਤਾ ਨਹੀਂ ਹੈਗੀ, ਇਹ ਅੰਗਰੇਜ਼ਾਂ ਦੀ ਸੱਭਿਅਤਾ। ਸਹੀ ਆ, ਤੂੰ ਆਪਣੀ ਥਾਂ ਤੇ ਜਿਸ ਧਰਮ 'ਚ ਤੂੰ ਹੈਗਾ ਤੂੰ ਉਹਦੀ ਗੱਲ ਕਰਨੀ ਹੈ ਤੇ ਉਹ ਧਰਮ ਦੀ ਜਿਹੜੀ ਗੱਲ ਤੂੰ ਰੱਖੀ ਹੈ ਬਖੂਬੀ ਰੱਖੀ ਹੈ। ਸ਼ਾਇਦ ਸਾਡੇ ਪੰਜਾਬੀਆਂ ਨੂੰ, ਸਾਡੇ ਹਿੰਦੂ ਸਿੱਖਾਂ ਨੂੰ ਹੁਣ ਤੇਰੇ ਇਸ ਬਿਆਨ ਤੋਂ ਬਾਅਦ ਗੱਲ ਸਮਝ ਆ ਜੇ ਵੀ ਅਸੀਂ ਆਪਣੇ ਘਰ 'ਚ ਪੱਕੇ ਰਹਿਣਾ, ਕਿਉਂਕਿ ਸਾਡੇ ਤਾਂ ਕਿਸੇ ਪਿੰਡ 'ਚ ਇੱਕ ਬੰਦੇ ਦੀ ਮੌਤ ਹੋਈ ਹੁੰਦੀ ਹੈ, ਸਾਰਾ ਪਿੰਡ ਅਫਸੋਸ ਮਨਾਉਂਦਾ ਹੈ। ਅਸੀਂ ਤਾਂ ਚੁੱਲ੍ਹਾ ਤੱਕ ਵੀ ਨਹੀਂ ਬਾਲਦੇ, ਜਿਹੜਾ ਸਾਡਾ ਪੁਰਾਣਾ ਕਲਚਰ ਹੈ। ਦੂਸਰੀ ਗੱਲ, ਵਿਆਹ ਦੀ ਗੱਲ ਜਾਂ ਢੋਲਕੀ ਬਾਜੇ ਦੀ ਗੱਲ, ਮੇਰਾ 82 ਦਾ ਡੇਟ ਆਫ ਬਰਥ ਹੈ, ਮੇਰੀ ਆਪਣੀ ਹੋਸ਼ ਹਵਾਸ਼ ਦੇ ਵਿੱਚ ਅਸੀਂ ਪੰਜਾਬ ਦੇ ਅਜਿਹੇ ਘਰ ਬਹੁਤ ਦੇਖਿਆ, ਬੜਾ ਸਮਾਂ ਦੇਖਿਆ ਵੀ ਜੇ ਸਾਡੇ ਕਿਸੇ ਗੁਆਂਢ 'ਚ ਮੌਤ ਹੋ ਜਾਂਦੀ ਸੀ ਤੇ ਆਪਣੇ ਘਰ ਦੇ ਵਿੱਚ ਜਿੱਡਾ ਮਰਜ਼ੀ ਪ੍ਰੋਗਰਾਮ ਹੋਏ, ਢੋਲਕੀ ਛੈਣਾ ਨਹੀਂ ਵੱਜਦਾ। ਜੇ ਬਰਾਤ ਵੀ ਘੁਮਾ ਕੇ ਰਾਹ ਪਰਲੇ ਪਾਸਿਓਂ ਲਿਜਾ ਕੇ ਪਿੰਡ ਦੇ ਬਾਹਰ ਜਾ ਕੇ ਕੁੜੀ ਵਾਲਿਆਂ ਦੇ ਘਰ ਦੇ ਬਾਹਰ ਵਾਜਾ ਵੱਜਦਾ ਸੀ, ਆਪਣੇ ਪਿੰਡ 'ਚ ਨਹੀਂ ਸੀ ਵੱਜਦਾ। ਡੋਲੀ ਵਾਪਸ ਆ ਜਾਂਦੀ ਤਾਂ ਵੀ ਵਾਜਾ ਨਹੀਂ ਸੀ ਵਜਾਉਂਦੇ। ਹੀਜੜਿਆਂ ਤੱਕ ਵਧਾਈ ਨਹੀਂ ਸੀ ਦਿੰਦੇ ਲੋਕ, ਇਹ ਕਹਿੰਦੇ ਸੀ ਵੀ ਨੱਚਣਗੇ, ਵਧਾਈ ਲੈਣ ਆਏ ਨੇ ਤੇ ਨਾਲ ਦਾ ਗੁਆਂਢੀ ਗੁੱਸਾ ਮਨਾਏਗਾ ਵੀ ਉਹਦੇ ਘਰ ਮਰਗਤ ਹੋਈ ਹੈ। ਤੇ ਤੂੰ ਯਾਰ ਇਹ ਗੱਲ ਕਹਿ ਕੇ ਸਾਰਤੀ ਵੀ ਜੇ ਪਿੰਡ ਦੇ ਵਿੱਚ ਇੱਕ ਘਰ 'ਚ ਮੌਤ ਹੋ ਜਾਏ ਤੇ ਦੂਜਾ ਬਰਾਤ ਨਹੀਂ ਚੜ੍ਹੇਗਾ।
ਪਰ ਪਲੱਸ ਦੂਸਰੀ ਗੱਲ ਇਹ ਵੀ ਹੈ ਨਾ, ਅਸੀਂ ਤਾਂ ਉਸ ਨੂੰ ਮੌਤ ਮੰਨਦੇ ਹੀ ਨਹੀਂ, ਅਸੀਂ ਤਾਂ ਸਾਰੇ ਸਰਬੰਸ ਵਾਰਿਆ ਗੁਰੂ ਸਾਹਿਬ ਜੀ ਨੇ, ਸਾਡੇ ਲਈ ਤਾਂ ਸ਼ਹੀਦ ਨੇ ਉਹ।
ਦੇਖੋ,
ਇਸ ਕਰਕੇ ਵੀ ਗੁੱਸਾ ਹੈਗਾ ਆ ਸਿੱਖ ਸਮਾਜ ਦੇ ਵਿੱਚ ਜ਼ਿਆਦਾ, ਕਿਉਂਕਿ ਇਹ ਕਹਿਣਾ ਕਿ ਇੱਕ ਘਰ 'ਚ ਕੋਈ ਮਰ ਗਿਆ, ਦੂਜੇ 'ਚ ਜਨਮਿਆ।
ਵਾਜਬ ਹੈ, ਜਾਇਜ਼ ਹੈ। ਦੇਖੋ, ਇਹ ਉਹਦੇ ਬਿਆਨਾਂ ਦੇ ਮੁਤਾਬਕ ਹੈ, ਪਰ ਸਾਡੇ ਉਹ ਵਡੇਰੇ ਨੇ ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਵਡੇਰੇ ਨੇ, ਕਿਉਂਕਿ ਉਹ ਜਿਹੜੀ ਸ਼ਹਾਦਤ ਹੈ ਉਹ ਇੱਕ ਕੌਮ ਜਾਂ ਧਰਮ ਲਈ ਨਹੀਂ ਹੋਈ, ਉਹ ਪੂਰੇ ਭਾਰਤ ਦੇ ਰਾਸ਼ਟਰ ਦੀ ਜਸਟਿਸ ਵਾਸਤੇ ਸ਼ਹਾਦਤ ਹੋਈ ਹੈ।
ਬਿਲਕੁਲ।
ਉਹਨਾਂ ਦੇ ਦਾਦਾ ਦੀ ਜਿਹੜੀ ਸ਼ਹਾਦਤ ਹੁੰਦੀ ਹੈ ਉਹ ਵੀ ਭਾਰਤ ਦੇ ਜਸਟਿਸ ਵਾਸਤੇ ਸ਼ਹਾਦਤ ਹੋਈ ਹੈ, ਕਿਉਂਕਿ ਉਸ ਸਮੇਂ ਜਿਹੜਾ ਔਰੰਗਜ਼ੇਬ ਨੇ ਫਰਮਾਨ ਜਾਰੀ ਕੀਤਾ ਉਹਦੇ ਖਿਲਾਫ ਗੁਰੂ ਤੇਗ ਬਹਾਦਰ ਸਾਹਿਬ ਦਾ ਸਟੈਂਡ, ਭਾਈ ਕਿਰਪਾਚਾਰੀਆ ਜੀ ਦੀ ਬੇਨਤੀ, ਉਹ ਸਾਰੀਆਂ ਚੀਜ਼ਾਂ ਜਿਹੜਾ ਸਿਨੈਰੀਓ ਹੈ ਉਹ ਇਹ ਗੱਲ ਬਿਲਕੁਲ ਦਰਸਾਉਂਦਾ ਵੀ ਜਿਹੜਾ ਭਾਰਤ ਦਾ ਜਸਟਿਸ ਸੀ ਉਸ ਸਮੇਂ ਉਹ ਬਹੁਤ ਜ਼ਿਆਦਾ ਵਿਗੜਿਆ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਪ੍ਰਾਣਾਂ ਦੀ ਜਿਹੜੀ ਸ਼ਹਾਦਤ ਦੇ ਕੇ ਇੱਕ ਜਸਟਿਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ ਹੈ ਚਮਕੌਰ 'ਚ, ਉਹਨਾਂ ਨਾਲ ਭਾਈ ਕਿਰਪਾਚਾਰੀਆ ਜੀ ਸ਼ਹੀਦ ਹੋ ਜਾਂਦੇ ਹੈ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ ਹੈ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋ ਜਾਂਦੀ ਹੈ, ਭਾਈ ਉਹਨਾਂ ਦਾ ਪਰਿਵਾਰ ਹੈ ਜਿਹੜਾ ਟੋਡਰਮੱਲ ਜੀ ਦਾ, ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ, ਮਹਿਰਾ ਮੋਤੀ ਰਾਮ ਮਹਿਰਾ ਪਰਿਵਾਰ ਦੀ ਸ਼ਹਾਦਤ ਹੁੰਦੀ ਹੈ। ਸਾਡਾ ਅਨੇਕਾਂ ਜਿਹੜਾ ਇਤਿਹਾਸ ਆ ਉਹ ਇਹ ਜਿਹੜਾ ਮਹੀਨਾ ਹੈ, ਪੂਰਾ ਮਹੀਨਾ ਟੋਟਲ, ਇਹ ਮਹੀਨਾ 1 ਤਰੀਕ ਤੋਂ ਲੈ ਕੇ 30 ਤੱਕ, ਜੇ ਅੰਗਰੇਜ਼ਾਂ ਵਾਲੀ ਭਾਸ਼ਾ 'ਚ ਦੱਸਾਂ ਜਿਹੜੀ ਚ ਨਰੂਲੇ ਨੂੰ ਸਮਝ ਆਣੀ ਹੈ, ਪੂਰਾ ਮਹੀਨਾ ਸਾਡਾ ਜਿਹੜਾ ਇਹ ਬਹੁਤ ਅੱਤਿਆਚਾਰਕ ਮਹੀਨਾ ਰਿਹਾ, ਬਹੁਤ ਹੀ ਜ਼ਿਆਦਾ ਨਿਰਦਈ ਤਰੀਕੇ ਵਾਲਾ ਮਹੀਨਾ ਰਿਹਾ ਸਾਡੇ ਪੰਜਾਬੀਆਂ ਲਈ, ਸਾਡੇ ਪੰਜ ਦਰਿਆਵਾਂ ਲਈ। ਤੇ ਸਾਡੀ ਖੁਸ਼ੀ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ ਖੁਸ਼ੀ ਬਾਰੇ ਸੋਚ ਵੀ ਨਹੀਂ ਸਕਦੇ। ਤੇ ਤੁਸੀਂ ਇਹ ਗੱਲ ਕਹਿ ਕੇ ਸਾਰਤਾ ਵੀ ਜੇ ਇੱਕ ਘਰ 'ਚ ਮੌਤ ਹੋ ਜੇ ਦੂਜੇ ਘਰ 'ਚ, ਯਾਰ ਤੁਹਾਡਾ ਕਲਚਰ ਤੇ ਜਿਹੜਾ ਸਿਸਟਮ ਉਹ ਐਵੇਂ ਦਾ ਹੀ ਹੈ। ਸ਼ਾਇਦ ਤੇਰੇ ਬਿਆਨ ਤੋਂ ਬਾਅਦ ਮੈਂ ਕੋਸ਼ਿਸ਼ ਕਰਦਾ ਵੀ ਸਾਡੇ ਪੰਜਾਬੀਆਂ ਨੂੰ ਸ਼ਰਮ ਆ ਜੇ, ਜਿਹੜੇ ਪਾਸੇ ਮੈਂ ਹਰ ਵਾਰੀ ਕਹਿੰਦਾ ਸੀ, ਸ਼ਰਮ ਵਾਲੇ ਪਾਸੇ ਲੈ ਕੇ ਜਾਂਦਾ ਸੀ ਇਹਨਾਂ ਨੂੰ, ਇਹਨਾਂ ਨੂੰ ਝੰਜੋੜਨ ਦੀ ਕੋਸ਼ਿਸ਼ ਕਰਦਾ ਸੀ ਵੀ ਆਪਾਂ 25 ਤਰੀਕ ਨੂੰ ਟੋਪੀਆਂ ਨਾ ਪਾਇਆ ਕਰੀਏ, ਆਪਾਂ 25 ਤਰੀਕ ਨੂੰ ਉਸ ਪ੍ਰੋਗਰਾਮਾਂ 'ਚ ਨਾ ਸ਼ਾਮਲ ਹੋਇਆ ਕਰੀਏ ਢੋਲ ਢਮੱਕਿਆਂ ਵਾਲਿਆਂ 'ਚ। ਪਰ ਹੁਣ ਇਹ ਬਿਆਨ ਨੇ ਤੇਰੇ ਨੇ ਸਹਾਰਾ ਲਾ ਕੇ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਮੋੜ ਜ਼ਰੂਰ ਪਾਉਣਾ ਵੀ ਜਿਹਨਾਂ ਦੇ ਘਰ ਅਸੀਂ ਜਾਂਦੇ ਹਾਂ ਉਹ ਸਾਡੇ ਬਾਰੇ ਕੀ ਸੋਚਦੇ ਆ।
ਆਖਰੀ ਰਿਐਕਸ਼ਨ ਸਵਾਲ ਮੇਰਾ ਇਹੀ ਹੋਊਗਾ ਕਿ ਜਦੋਂ ਇੱਕ ਪਾਸਟਰ ਹੈ, ਚਲੋ ਉਹ ਆਪਣੇ ਧਰਮ ਦੇ ਵਿੱਚ ਉਹ ਆਪਣੇ ਆਪ ਨੂੰ ਮੁਖੀ ਕਹਾਉਂਦੇ ਆ, ਕਿਸ ਤਰੀਕੇ ਨਾਲ ਉਹ ਪ੍ਰਚਾਰ ਕਰਦੇ ਆ ਆਪਣੇ ਧਰਮ ਦਾ, ਪਰ ਇੱਕ ਜਦੋਂ ਧਰਮ ਦਾ ਪ੍ਰਚਾਰਕ ਇਸ ਤਰੀਕੇ ਨਾਲ ਦੂਸਰੇ ਧਰਮ ਦੇ ਅਗੇਂਸਟ ਜਾ ਕੇ ਇਹ ਮਤਲਬ ਉਦਾਹਰਨ ਦੇਣ ਲੱਗਿਆ ਹੋਵੇ ਤੇ ਇਸ ਹੇਠਲੇ ਪੱਧਰ ਦੀ ਉਦਾਹਰਨ ਦੇਵੇ, ਤੇ ਫਿਰ ਜਿਹੜੇ ਉਹਦੇ ਅਨੁਯਾਈ ਹੋਣਗੇ, ਫਿਰ ਉਹਨਾਂ ਤੋਂ ਆਪਾਂ ਕੀ ਉਮੀਦ ਕਰ ਸਕਦੇ ਹਾਂ?
ਦੇਖੋ ਮਹਾਰਾਜ ਜੀ, ਉਹਦੇ ਅਨੁਯਾਈਆਂ ਦੀ ਗੱਲ ਹੀ ਨਹੀਂ, ਕਿਉਂਕਿ ਪਾਸਟਰ ਨਰੂਲਾ ਜਿਹੜਾ ਉਹ ਭਾਰਤ 'ਚ ਪੈਦਾ ਹੋਇਆ, ਭਾਰਤੀ ਪੰਜਾਬੀ ਗੋਤ ਹੈ ਨਰੂਲਾ। ਇਹ ਸਾਡੇ ਖੱਤਰੀ ਭਾਈਚਾਰੇ ਦਾ ਗੋਤ ਹੈ ਠੀਕ ਹੈ।
ਜੀ,
ਅਸੀਂ ਕੋਈ ਗੁੱਝੇ ਨਹੀਂ, ਭੁੱਲੇ ਨਹੀਂ ਪੰਜਾਬੀ ਵੀ ਕਿਹਦਾ ਗੋਤ ਹੈ, ਕੌਣ ਨੇ। ਆਪ ਤਾਂ ਕ੍ਰਿਸਚਨ ਹੈ ਨਹੀਂ। ਪਹਿਲਾਂ ਆਪਣੇ ਨਾਂ ਨੂੰ ਚੇਂਜ ਕਰਕੇ ਕ੍ਰਿਸਚੀਅਨਿਟੀ ਵਾਲੇ ਪਾਸੇ ਲੈ ਕੇ ਜਾਣਾ ਚਾਹੀਦਾ, ਕਿਉਂਕਿ ਉਹ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਦੁਬਾਰਾ ਫਿਰ ਭੁਲੇਖੇ 'ਚ ਪਾਉਂਦਾ। ਕਈ ਪਾਸਟਰ ਇਸ ਤਰ੍ਹਾਂ ਦੇ ਨੇ ਜਿਹੜੇ ਉਹ ਪੰਜਾਬੀਆਂ ਦੇ ਗੋਤ ਲਾਉਣ ਲੱਗ ਗਏ, ਪੰਜਾਬੀਆਂ ਦੇ ਗੋਤ ਲਾਉਣ। ਇਸ ਗੱਲ ਦਾ ਵਿਰੋਧ ਵੀ ਹੋਣਾ ਚਾਹੀਦਾ ਪੱਤਰਕਾਰ ਸਾਹਿਬ, ਬਿਲਕੁਲ ਨਹੀਂ ਲਾਣੇ ਚਾਹੀਦੇ, ਕਿਉਂਕਿ ਜਦੋਂ ਉਹ ਮਸੀਹ ਬਣ ਗਏ ਤਾਂ ਉਹ ਆਪਣੇ ਨਾਂ ਦੇ ਮਗਰ ਮਸੀਹ ਲਾਣ, ਸਿੰਘ ਨਾ ਲਾਣ, ਬਿਲਕੁਲ ਸਿੰਘ ਨਾ ਲਾਣ, ਕੁਮਾਰ ਨਾ ਲਾਣ।
ਨਹੀਂ ਲਾਉਣਾ ਚਾਹੀਦਾ, ਸਿੰਘ ਨਾ ਲਾਉਣ, ਅਸੀਂ ਇੱਕ ਦੇਖੀ ਸੀ ਇੱਕ ਮੁਲਾਜ਼ਮਾਂ, ਪੁਲਿਸ ਮੁਲਾਜ਼ਮਾਂ ਦੀ ਧਾਰੀਵਾਲ ਥਾਣੇ ਵਾਲੇ ਦੀ, ਸ਼ਾਇਦ ਉਸੇ ਤੋਂ ਹੀ ਸ਼ਾਇਦ ਇਹ ਅੰਕੁਰ ਨਰੂਲਾ ਹੋਰਾਂ ਨੂੰ, ਹਾਂ, ਉਹ ਪੂਰੇ ਮੁਲਾਜ਼ਮ ਨੱਚ ਰਹੇ ਨੇ, ਦਸਤਾਰਾਂ ਬੰਨ੍ਹ ਕੇ ਨੱਚ ਰਹੇ ਨੇ, ਤੇ ਬਾਅਦ ਦੇ ਵਿੱਚ ਇਹ ਸਪਸ਼ਟੀਕਰਨ ਆਇਆ ਕਿ ਉਹ ਸਾਰੇ ਹੀ ਕ੍ਰਿਸਚਨ ਸੀਗੇ, ਮਤਲਬ ਉਹਨਾਂ ਨੇ ਅਪਣਾਇਆ ਹੋਇਆ ਧਰਮ।
SHO ਨੱਚ ਰਹੀ ਆ ਆਪ ਨਾਲ। ਦੇਖੋ, ਇਹ ਬਚਾਉਣ ਦੀ ਗੱਲ ਆਪਣੇ ਆਪ ਨੂੰ ਨਹੀਂ।
ਕੀ ਇਹ ਠੀਕ ਹੈ ਫਿਰ, ਜਿਵੇਂ ਤੁਸੀਂ ਕਹਿ ਰਹੇ ਹੋ ਸਿੰਘ ਵੀ ਨਹੀਂ ਲਾਉਣਾ ਚਾਹੀਦਾ?
ਜਿਹੜੀ ਕਮਿਊਨਿਟੀ ਚਲੇ ਗਏ, ਤੁਸੀਂ ਉਸ ਕਮਿਊਨਿਟੀ ਦਾ ਜਿਹੜਾ ਸਰਨੇਮ ਹੈ ਯੂਜ਼ ਕਰੋ।
ਹੂੰ ਹੂੰ
ਸਰਨੇਮ ਤੁਸੀਂ ਯੂਜ਼ ਨਹੀਂ ਕਰ ਰਹੇ, ਰਿਸ਼ਤੇ ਤੁਸੀਂ ਉਹਨਾਂ ਜਾਤਾਂ ਬਰਾਦਰੀਆਂ 'ਚ, ਉਹਨਾਂ ਧਰਮਾਂ 'ਚ ਕਰ ਰਹੇ ਹੋ ਤੇ ਆਪਣੇ ਆਪ ਨੂੰ ਦੱਸ ਰਹੇ ਹੋ ਤੁਸੀਂ ਕ੍ਰਿਸਚੀਅਨਿਟੀ ਨਾਲ ਜੁੜੇ ਹੋਏ ਆ।
ਹੂੰ
ਇਸ ਤਰ੍ਹਾਂ ਦਾ ਕਦੀ ਹੋ ਸਕਦਾ? ਪੰਜਾਬ ਦਾ ਕਿਹੜਾ ਥਾਣਾ ਹੈ ਜਿਹਦੇ ਵਿੱਚ 100% ਕ੍ਰਿਸਚਨ ਮੁਲਾਜ਼ਮ ਹੋਣ?
ਹੂੰ
SHO ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਉਹਦੇ ਤੇ, ਕਿਉਂਕਿ ਥਾਣਾ ਜਿਹੜਾ ਹੈ ਉਹ ਧਾਰਮਿਕ ਅਦਾਰਾ ਨਹੀਂ, ਉਹ ਜਸਟਿਸ ਦੇਣ ਵਾਸਤੇ ਇੱਕ ਅਦਾਰਾ ਹੈ।
ਹੂੰ ਜੀ, ਬਿਲਕੁਲ। ਹੂੰ
ਤੇ ਜੇ ਕਿਸੇ ਨੇ ਖੁਸ਼ੀ ਮਨਾਉਣੀ ਹੈ, ਕਿਸੇ ਨੇ ਸੈਲੀਬ੍ਰੇਟ ਕਰਨਾ ਸੀ, ਉਹ ਚਰਚ 'ਚ ਜਾਣ, ਆਪਣੇ ਉਸ ਥਾਂ 'ਤੇ ਜਾ ਕੇ ਕਰਨ, ਠੀਕ ਹੈ।
ਹੂੰ ਹੂੰ
ਜੇ ਅੱਜ ਥਾਣੇ ਦੇ ਵਿੱਚ ਇਸੇ ਤਰ੍ਹਾਂ ਦੇ ਇਸ ਤਰ੍ਹਾਂ ਦੇ ਦਿਹਾੜੇ ਮਨਾਏ ਜਾਣਗੇ, ਤਾਂ ਫਿਰ ਜਿਹੜੇ ਸਾਡੇ ਸਿੱਖ ਜਾਂ ਹਿੰਦੂ ਮੁਲਾਜ਼ਮ ਨੇ ਉਹ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਰਖਾਇਆ ਕਰਨਗੇ, ਠੀਕ ਹੈ, ਰਮਾਇਣ ਦਾ ਪਾਠ ਰਖਾਇਆ ਕਰਨਗੇ।
ਹੂੰ
ਫਿਰ ਜਿਹੜੀ ਵਰਦੀ ਹੈ ਉਹਦੇ ਉੱਤੇ ਜਿਹੜਾ ਡਿਊਟੀ ਹੈ, 24 ਘੰਟੇ ਵਰਦੀ ਦੀ ਡਿਊਟੀ ਹੈ ਤੇ ਲੋਕਾਂ ਨੂੰ ਇਨਸਾਫ ਦੇਣ ਲਈ ਹੈ, ਨਾ ਕਿ ਧਰਮ ਪ੍ਰਚਾਰ ਕਰਨ ਲਈ, ਕਿਉਂਕਿ ਧਰਮ ਪ੍ਰਚਾਰਕ ਪਹਿਲਾਂ ਵੀ ਬਹੁਤ ਨੇ, ਸਾਰੇ ਧਰਮਾਂ ਕੋਲ ਵਾਧੂ ਨੇ।
ਬਿਲਕੁਲ। ਹੂੰ ਹੂੰ ਜੀ
ਤੇ ਪੁਲਿਸ ਦੀ ਵਰਦੀ ਪਾ ਕੇ ਜਿਹੜਾ ਧਰਮ ਪ੍ਰਚਾਰ ਹੈ, ਮੈਂ ਇਹਦੇ ਬਿਲਕੁਲ ਜਿਹੜੀ ਆ ਨਿਖੇਧੀ ਕਰਦਾ ਇੰਸਪੈਕਟਰ ਦੀ, ਉਹ ਬਿਲਕੁਲ ਨਹੀਂ ਹੋਣੀ ਚਾਹੀਦੀ।
ਹੂੰ
ਸੀਨੀਅਰ ਅਫਸਰਾਂ ਨੂੰ, ਉੱਚ ਕੋਟੀ ਦੇ ਅਫਸਰਾਂ ਨੂੰ ਉਹਦੇ ਖਿਲਾਫ ਹੈ ਜਿਹੜਾ ਐਕਸ਼ਨ ਲੈਣਾ ਚਾਹੀਦਾ। ਤੇ ਜਿਹੜੇ ਪਾਸਟਰ ਨਰੂਲੇ ਨੇ ਇਹ ਹਰਕਤ ਕੀਤੀ ਹੈ, ਇਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਪੰਜਾਬ ਸਰਕਾਰ ਨੂੰ ਆਪੇ ਕਰ ਦੇਣੀ ਚਾਹੀਦੀ ਹੈ, ਕਿਉਂਕਿ ਜੇ ਲੋਕ ਸੜਕਾਂ ਤੇ ਆਉਣਗੇ, ਲੋਕ ਕੋਈ ਨਾ ਕੋਈ ਆਪਣਾ ਰਿਐਕਸ਼ਨ ਦੇਣਗੇ, ਫਿਰ ਆਪਾਂ ਕਵਾਂਗੇ ਵੀ ਲੋਕ ਜਿਹੜੇ ਆ ਧਾਰਮਿਕ ਰੰਗਤ ਦੇ ਰਹੇ ਆ।
ਜੀ
ਇਸੇ ਤਰ੍ਹਾਂ ਜਿਹੜੇ ਲੋਕ ਅਜਿਹੀਆਂ ਹਰਕਤਾਂ ਕਰ ਰਹੇ ਆ, ਉਹਨਾਂ ਨੂੰ ਜਿਹੜਾ ਲਗਾਮ ਪਾਣੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਪੰਜਾਬ ਸਰਕਾਰ ਇਹ ਲਗਾਮ ਪਾਉਣ ਦੇ ਵਿੱਚ ਨਾਕਾਮਯਾਬ ਸਾਬਤ ਹੋ ਰਹੀ ਹੈ। ਜਿੱਥੇ ਦੀ ਨਰੂਲੇ ਦੀ ਗੱਲ ਕਰ ਰਹੇ ਹਾਂ, ਉੱਥੇ ਮੈਂ ਤੁਹਾਡਾ ਧਿਆਨ ਇੱਕ ਹੋਰ ਪਾਸੇ ਲੈ ਕੇ ਜਾਂਦਾ। ਇੱਕ ਸਿੱਖੀ ਸਰੂਪ ਦੇ ਵਿੱਚ BJP ਦਾ ਲੀਡਰ ਹੈ ਜਿਹਨੂੰ ਹਰਜੀਤ ਗਰੇਵਾਲ ਕਹਿੰਦੇ ਆ, ਉਹਨੇ ਐਡੀ ਭੱਡੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਸ਼ਿਵਲਿੰਗ ਬਾਰੇ ਵੀ ਉਹ ਨਾ ਮਾਫੀ ਯੋਗ ਹੈ।
ਜੀ। ਹੂੰ
ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜਿਹੜੇ ਲੋਕ ਸਮਾਜ ਦੇ ਠੇਕੇਦਾਰ ਬਣ ਜਾਂਦੇ ਵੱਡੇ ਵੱਡੇ ਉਹਨਾਂ ਦੇ ਵੀ ਇਹ ਅਜਿਹੀਆਂ ਜ਼ਬਾਨ ਇਹਨਾਂ ਦੀ ਲੜਖੜਾ ਕਿਵੇਂ ਜਾਂਦੀ ਹੈ ਕਿ ਜਾਣ ਕੇ ਇਹ ਦੂਜੀਆਂ ਕਮਿਊਨਿਟੀਆਂ ਦਾ ਜਿਹੜਾ ਬਟੈਰੋਮੀਟਰ ਹੈ ਉਹ ਚੈੱਕ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਇਹਨਾਂ ਦਾ ਜਿਹੜਾ ਇਨਸਾਨੀ ਜਾਮੇ ਦੇ ਵਿੱਚ ਜ਼ਮੀਰ ਹੈ, ਉਹ ਕਿਸ ਕਦਰ ਤੱਕ ਕੰਮ ਕਰ ਰਿਹਾ।
ਹੂੰ
ਉਹ ਬੰਦਾ ਭੋਲੇਨਾਥ ਜੀ ਨੂੰ ਡਾਇਰੈਕਟ ਟਾਰਗੇਸ਼ਨ ਕਰਕੇ ਕਹਿ ਰਿਹਾ ਹੈ, ਇੱਕ ਮਨੁੱਖ ਦੇ ਲਿੰਗ ਨਾਲ ਤੁਲਨਾ ਕਰ ਰਿਹਾ ਭੋਲੇਨਾਥ ਦੀ ਲਿੰਗ ਦੀ, ਤੇ ਉਸ ਇਨਸਾਨ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਉਹਦੀ ਪਾਰਟੀ ਨੂੰ ਚਾਹੀਦਾ, ਬੀਜੇਪੀ ਨੂੰ, ਵੀ ਉਹਨੂੰ ਤੁਰੰਤ ਬਾਹਰ ਦਾ ਰਸਤਾ ਦਿਖਾਏ, ਨਹੀਂ ਤਾਂ ਹਿੰਦੂ ਭਾਈਚਾਰੇ ਨੂੰ ਚਾਹੀਦਾ ਵੀ ਬੀਜੇਪੀ ਦੇ ਉੱਤੇ ਇਹ ਪ੍ਰੈਸ਼ਰ ਬਣਾਇਆ ਜਾਏ, ਕਿਉਂਕਿ ਬੀਜੇਪੀ ਜਿਹੜੀ ਪਾਰਟੀ ਹੈ, ਹਿੰਦੂਆਂ ਦੀ ਪਾਰਟੀ ਹੈ।
ਬਿਲਕੁਲ, ਬੀਜੇਪੀ ਤਾਂ, ਮੈਂ ਉਹੀ ਗੱਲ ਕਰਦਾ, ਬੀਜੇਪੀ ਤਾਂ ਸਨਾਤਨ ਦੀ ਗੱਲ ਕਰਦੀ ਹੈ, ਸ਼ੁਰੂ ਤੋਂ ਸਨਾਤਨ ਦੀ ਗੱਲ।
ਤੇ ਜੇ ਬੀਜੇਪੀ ਸਨਾਤਨ ਦੀ ਗੱਲ ਕਰਦੀ ਹੈ, ਇੱਕ ਹਿੰਦੂ ਪ੍ਰਮੁੱਖ ਹੋਣ ਦੇ ਨਾਤੇ ਗੱਦੀ ਤੋਂ ਮੈਂ ਬੀਜੇਪੀ ਦੇ ਜਿਹੜੇ ਆਲਾ ਸੀਨੀਅਰ ਅਧਿਕਾਰੀ ਨੇ, ਸੀਨੀਅਰ ਅਫਸਰ ਨੇ, ਉਹਨਾਂ ਤੋਂ ਮੰਗ ਕਰੂੰਗਾ, ਬੀਜੇਪੀ ਦੀ ਕਾਰਜਕਾਰਨੀ ਤੋਂ ਮੰਗ ਕਰਾਂਗਾ ਵੀ ਇਹਨੂੰ ਬੀਜੇਪੀ ਚੋਂ ਬਾਹਰ ਕੱਢ ਕੇ ਬਾਹਰ ਦਾ ਰਸਤਾ ਦਿਖਾਇਆ ਜਾਏ। ਅਸੀਂ ਤਾਂ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਣੀ ਓ ਕਰਾਣੀ ਹੈ 295 ਦੀ। ਤੇ ਚੰਗੀ ਗੱਲ ਹੈ ਜੇ ਬੀਜੇਪੀ ਦੀ ਸਟੇਟ ਕਾਰਜਕਾਰਨੀ ਦੇ ਖਿਲਾਫ ਆਪ 295 ਦਾ ਪਰਚਾ ਦਰਜ ਕਰਾਏ ਤੇ ਹਿੰਦੂ ਭਾਈਚਾਰੇ ਨੂੰ ਜਿਹੜਾ ਇਨਸਾਫ ਮਿਲ ਸਕੇ।
ਤੁਸੀਂ ਕਰਵਾਓਗੇ ਆਪਣੀ?
ਮੈਂ ਬਿਲਕੁਲ ਇਹਦੇ ਖਿਲਾਫ ਜਿਹੜੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ, ਤੇ ਅੱਜ ਆ ਤੁਹਾਡੇ ਐਪੀਸੋਡ ਤੋਂ ਬਾਅਦ ਕੱਲ ਨੂੰ ਸਵੇਰੇ ਜਿਹੜੀ 1 ਜਨਵਰੀ ਹੈ, ਉਹ ਇਹਦੇ ਵਾਸਤੇ ਜਿਹੜੀ ਹੈ ਮਾੜੀ ਚੜ੍ਹੇਗੀ, ਕਿਉਂਕਿ ਅਸੀਂ ਸਾਰੇ ਜਣੇ ਇੱਕ ਐਪਲੀਕੇਸ਼ਨ ਮੂਵ ਕਰਕੇ 295 ਦੀ ਕਾਰਵਾਈ ਦੀ ਜਿਹੜੀ ਮੰਗ ਕਰਾਂਗੇ।
ਜੀ।